ਨਿਕਲ ਕੇ ਨਹੀਂ ਆਇਆ ਜਾਂ ਕੁਝ ਨਿਕਲ ਕਰ ਆਇਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਪੰਜ ਪਿਆਰਿਆਂ ਤੇ ਜਿਹੜਾ ਫੈਸਲਾ ਲਿਆ ਗਿਆ ਹੈ ਕਿ ਉਹ ਸਸਪੈਂਸ਼ਨ ਰੱਦ ਕਰ ਦਿੱਤਾ ਗਿਆ ਜਾਂ ਕਿਸੇ ਹੋਰ ਮੁੱਦੇ ਤੇ ਮੀਟਿੰਗ ਸੀ?
ਨਹੀਂ, ਦੇਖੋ, ਔਰ ਅੱਜ ਬਹੁਤ ਲੰਬਾ ਸਮਾਂ ਉਸ ਮਸਲੇ ਨੂੰ ਲੈ ਕੇ ਦੀਰਘ ਵਿਚਾਰ
ਸਸਪੈਂਸ਼ਨ ਤੇ ਕੀ ਕੋਈ ਅਫਸੋਸ ਹੋ ਰਿਹਾ ਸੀ ਕਿ ਦੁਬਾਰਾ ਸੋਚਣਾ ਪਿਆ ਜਾਂ ਬਿਨਾਂ ਸੋਚੇ ਸਮਝੇ ਉਸ ਵੇਲੇ ਫੈਸਲਾ ਲੈ ਲਿਆ ਗਿਆ?
ਨਹੀਂ, ਨਹੀਂ, ਚਲੋ ਐਗਜ਼ੈਕਟਿਵ ਹੁੰਦੀ ਹੈ, ਪ੍ਰਧਾਨ ਦੇ ਉੱਪਰੋਂ ਐਗਜ਼ੈਕਟਿਵ ਵੀ ਹੁੰਦੀ ਹੈ, ਐਗਜ਼ੈਕਟਿਵ ਸੁਪਰੀਮ ਹੁੰਦੀ ਹੈ, ਉਹਦੇ ਚ ਵਿਚਾਰ ਚਰਚਾ ਕੀਤੀ ਹੈ ਔਰ ਉਹਨਾਂ ਨੇ ਸਰਬਸੰਮਤੀ ਨਾਲ ਮੈਨੂੰ ਅਖਤਿਆਰ ਦੇ ਦਿੱਤੇ ਹੈ।
ਸਰ, ਇੱਕ ਕੁਐਸਚਨ ਹੈ ਕਿ ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰਿਆਂ ਨੂੰ ਆਪਣੇ ਤੋਂ ਵੀ ਉੱਪਰ ਮੰਨਿਆ ਸੀ, ਕਿ ਹੁਣ ਐਸਜੀਪੀਸੀ ਪੰਜ ਪਿਆਰਿਆਂ ਤੋਂ ਵੀ ਉੱਪਰ ਹੋ ਗਈ ਹੈ?
ਨਹੀਂ, ਤੁਸੀਂ ਤੇ ਇਹ ਇਸ ਪਾਸੇ ਨਾ ਜਾਓ, ਅੱਗੇ ਇਸੇ ਬੜੇ ਔਖੇ ਆ, ਧਾਰਮਿਕ ਭਾਵਨਾਵਾਂ ਵਾਲੇ ਪਾਸੇ ਨਾ ਜਾਓ। ਇਹ ਇੱਕ ਮਹਿਕਮਾ।
ਪਰ ਲੋਕੀ ਸਵਾਲ ਚੁੱਕ ਰਹੇ ਨੇ, ਸਿੱਖ ਜਿਹੜੇ ਨੇ ਸਵਾਲ ਚੁੱਕ ਰਹੇ ਨੇ।
ਚੱਕ ਰਹੇ ਨੇ, ਲੇਕਿਨ ਇਹ ਵਿਭਾਗੀ ਕਾਰਵਾਈ ਵੀ ਹੈ। ਦਫ਼ਤਰ ਦੇ ਵਿੱਚ ਆਫਟਰ ਆਲ ਉਹ ਉਹਨਾਂ ਦਾ ਜਿਹੜੀ ਲਿਖਤ ਪੜਤ ਵੀ ਹੁੰਦੀ ਹੈ, ਉਹਦੇ ਮੁਤਾਬਕ ਕਾਰਵਾਈ ਵੀ ਕਰਨੀ ਪੈਂਦੀ ਹੈ। ਅਸੀਂ 10-11 ਸਾਡੇ ਹੋਰ ਸਟਾਫ ਮੈਂਬਰ ਜਿਹੜੇ ਸੀਨੀਅਰ ਅਧਿਕਾਰੀ ਨੇ, ਉਹ ਵੀ ਸਸਪੈਂਡਡ ਨੇ।
ਸਰ, ਇੱਕ ਸਰਬੱਤ ਖਾਲਸਾ ਬੁਲਾਉਣ ਦੀ ਕਿਹਾ ਗਿਆ ਹੈ ਕਿ ਜ਼ਿੰਮੇਵਾਰੀ ਕੋਈ ਹੋਰ ਨਹੀਂ ਬੁਲਾ ਸਕਦਾ, ਲੇਕਿਨ ਜਿਹੜੀ ਸਿੱਖ ਸੰਗਤ ਹੈ, ਆਖਿਰ ਸਰਬੱਤ ਖਾਲਸਾ ਤੁਹਾਡੀ ਨਜ਼ਰ ਵਿੱਚ ਕੀ ਹੈ?
ਸਰਬੱਤ ਖਾਲਸਾ ਸਿਰਫ ਤੇ ਸਿਰਫ ਅਕਾਲ ਤਖਤ ਸਾਹਿਬ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਹੀ ਬੁਲਾ ਸਕਦੇ ਨੇ। ਕਿਸੇ ਨੂੰ ਕੋਈ ਅਧਿਕਾਰ ਨਹੀਂ। Nobody has any right to call for the Sarbat Khalsa. ਔਰ ਇਸ ਵਾਸਤੇ ਜਿਹੜਾ ਉਹ ਸਰਬੱਤ ਖਾਲਸਾ ਨਹੀਂ, ਉਹ ਇਹ ਇਕੱਠ ਤਾਂ ਕਹਿ ਸਕਦੇ ਨੇ, ਲੇਕਿਨ ਸਰਬੱਤ ਖਾਲਸਾ ਨਹੀਂ।
ਸਰ, ਇੱਕ ਲਾਸਟ ਕੁਐਸਚਨ, ਇਹ ਜਿਹੜੇ ਦੋ ਸਿੱਖ, ਸਰ, ਜੋ ਦੋ ਸਿੱਖ ਗ੍ਰਿਫਤਾਰ ਹੋਏ ਨੇ, ਉਹ ਕਹਿ ਰਹੇ ਨੇ ਬਾਹਰ ਕੰਟੈਕਟ ਹੈ, ਲੇਕਿਨ ਉਹ ਇਹ ਕਹਿ ਰਹੇ ਨੇ, ਬਾਹਰ ਵਾਲੇ ਜਿਹੜੇ ਬੰਦੇ, ਉਹ ਕਹਿ ਰਹੇ ਨੇ ਕਿ ਅਸੀਂ ਤੇ ਉਹ ਜਿਹੜੇ ਜ਼ਖਮੀ ਸੀ ਉਹਨਾਂ ਲਈ ਫੰਡ ਭੇਜੇ ਗਏ ਨੇ, ਯਾਨੀ ਕਿ ਜਿਹੜੇ ਬਾਹਰ ਦੇ ਇਲਜ਼ਾਮ ਲੱਗ ਰਹੇ ਨੇ ਕਿ ਜਿਹੜੇ ਬਾਹਰ ਦੇ ਕਨੈਕਸ਼ਨ ਸੀ ਉਹ ਗਲਤ ਦੱਸੇ ਜਾ ਰਹੇ ਨੇ ਪੁਲਿਸ ਵੱਲੋਂ।
ਉਹਦੇ ਬਾਰੇ ਇਹ ਗੱਲ ਤੁਹਾਨੂੰ ਕਹੀ ਹੈ ਕਿ ਉਹ ਫੈਸਲਾ ਸਰਕਾਰ ਨੇ ਕਰਨਾ ਹੈ, ਉਹਨਾਂ ਦੀ ਤਫਤੀਸ਼ ਚੱਲ ਰਹੀ ਹੈ। ਮੈਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦਾ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਲਾਈਨ ਆਫ ਐਕਸ਼ਨ ਨਹੀਂ ਹੈਗਾ, ਇਹ ਸਰਕਾਰ ਦਾ, ਸਰਕਾਰ ਨੇ ਜੋ ਫੈਸਲਾ ਕਰਨਾ ਹੈ ਕਰੇਗਾ। ਅਸੀਂ ਇਹ ਕਿਹਾ ਕਿ ਜਿਹੜੇ ਦੋਸ਼ੀ ਨੇ, ਅਸਲ ਦੋਸ਼ੀ, ਉਹ ਉਹਨਾਂ ਨੂੰ ਹੀ ਸਜ਼ਾ ਦਿੱਤੀ ਜਾਵੇ, ਕਿਸੇ ਨਿਰਦੋਸ਼ ਨੂੰ ਨਾ ਫਸਾਇਆ ਜਾਵੇ।
ਤੇ ਪੰਜ ਪਿਆਰੇ ਦੀ ਸਸਪੈਂਸ਼ਨ ਤੇ ਵੀ ਕੀ ਦੁਬਾਰਾ ਫੈਸਲਾ ਲਿੱਤਾ ਜਾ ਸਕਦਾ? ਸ਼ਾਇਦ ਰੱਦ ਵੀ ਹੋ ਸਕਦਾ।
ਜਦ ਅਗਲੇ ਅਧਿਕਾਰ ਮਿਲਿਆ, ਜੇ ਫੈਸਲਾ ਹੀ ਨਹੀਂ ਕੀਤਾ ਤਾਂ ਫੈਸਲਾ ਕਰਾਂਗੇ ਤੇ ਫੇਰ ਕਰਾਂਗੇ ਨਾ ਜੀ।
ਪਰ ਰੱਦ ਤੇ ਉਹਨਾਂ ਨੂੰ ਸਸਪੈਂਡ ਤੇ ਕੀਤਾ ਗਿਆ ਨਾ ਸਰ?
ਸਸਪੈਂਡ ਤਾਂ ਕੀਤਾ ਗਿਆ, ਤੁਹਾਨੂੰ ਪਹਿਲਾਂ ਤੋਂ ਹੀ ਕਹਿ ਬੈਠਾ।
ਐਸਜੀਪੀਸੀ ਪ੍ਰਧਾਨ ਅਵਤਾਰ ਸਿੰਘ ਮੱਕੜ, ਜਿਹੜੇ ਪੰਜ ਪਿਆਰਿਆਂ ਨੂੰ ਸਸਪੈਂਡ ਕੀਤਾ ਗਿਆ ਹੈ, ਉਹਨਾਂ ਦੇ ਬਾਰੇ ਇੱਕ ਮੀਟਿੰਗ ਹੋਈ ਹੈ, ਐਗਜ਼ੀਕਿਊਟਿਵ ਕਮੇਟੀ ਦੀ ਮੀਟਿੰਗ ਸੀ ਚੰਡੀਗੜ੍ਹ ਦੇ ਕਲਗੀਧਰ ਨਿਵਾਸ ਵਿੱਚ, ਲੇਕਿਨ ਇਹ ਕਿਹਾ ਗਿਆ ਹੈ ਕਿ ਹਲੇ ਫਿਲਹਾਲ ਇਸ